ਦੇਖੋ ਬਾਜਵਾ ਸਾਹਿਬ ਨੇ ਕੀ ਕਿਹਾ ਕੀ ਨਹੀਂ ਕੀਤਾ ਕਿਹਾ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਲੇਕਿਨ ਇਹ ਤਾਂ ਬਤਾ ਕਾਫਲਾ ਲੁੱਟਾ ਕੇ ਹੋ ਇਹ ਤਾਂ ਦੱਸੋ ਕਿ ਹੜ ਆਏ ਕਿਵੇਂ ਤੇ ਦਰੋਗਾ ਵੀ ਵਿੱਚ ਤੁਸੀਂ ਤੇ ਜੱਜ ਵੀ ਤੁਸੀਂ ਫੈਸਲਾ ਵੀ ਦੇਤਾ ਵੀ ਕ੍ਰਿਸ਼ਨ ਕੁਮਾਰ ਵੀ ਭਰੀ ਠੀਕ ਹੀ ਤਾਂ ਕੰਮ ਤੇ ਕੋਈ ਇਨਸਾਨ ਦਾ ਵੀ ਕਸੂਰ ਨਹੀਂ ਫਿਰ ਕਸੂਰ ਸਾਡਾ ਇਹ ਮਰਨ ਵਾਲਿਆਂ ਦਾ ਨਹੀਂ ਨਹੀਂ ਬਾਜਵਾ ਸਾਹਿਬ ਤੁਸੀਂ ਮੈਨੂੰ ਪਸਾੜਾ ਹੋੜਾ ਸੋਣ ਰੇ ਫਿਰ ਪੈ ਜਾਣਾ ਬੰਨਾਂ ਮੈਨੂੰ ਸਾਰਾ ਅੱਛਾ ਗੱਲਿਆ ਗੱਲਿਆ ਗੱਲਾਂ ਬਕਰੀਏ ਕਿ ਹੋੜਾ ਕਿਚ ਦੇਖੋ 5-10 ਮਿੰਟ ਮੈਨੂੰ ਦੇ ਦਿਓ ਕੋਈ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਕਰੂੰ ਮੈਂ ਤਾਂ ਤੁਹਾਡੀ ਪਾਰਟੀ ਦੇ ਲੈਣੇ ਆ ਜੀ ਉਹਨੂੰ ਵੀ ਦੇਖ ਲੋ ਮੈਂ ਤੁਹਾਡੇ ਵੀ ਲੈਣੇ ਸੀ ਦੇਖੋ ਤੁਸੀਂ ਤਾਂ ਮੈਕਮੇਂ ਤੇ ਮਾਰਕੋ ਤੁਸੀਂ ਸਿਰਫ ਸੁਣਨਾ ਬੋਲਣਾ ਸੀ ਚੰਗੀ ਗੱਲ ਕਰਾਂਗੇ ਲੜ ਬੰਨ ਲਿਓ ਇਹ ਇੱਥੇ ਡਸਟਬਿਨ ਚ ਪਾ ਦਿਓ ਤੁਸੀਂ ਤਾਂ ਵੈਸੇ ਵਕੀਲ ਚੰਗੇ ਹੋ ਲੇਕਿਨ ਇਹ ਚਲੋ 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 ਉਧਰ ਵੀ ਕਰ ਦਿੰਦਾ ਤੁਹਾਨੂੰ ਵੀ ਕਰ ਦਿੰਦਾ ਸਪੀਕਰ ਸਾਹਿਬ ਕੋਈ ਵੀ ਮਾਨਯੋਗ ਮੈਂਬਰ ਸਪੀਕਰ ਨੂੰ ਇਹ ਨਹੀਂ ਦੱਸੇਗਾ ਕਿ ਕਿਹਨੂੰ ਕੀ ਕਰਨਾ ਹੈ ਪਲੀਜ਼ ਸਪੀਕਰ ਸਾਹਿਬ ਤੁਸੀਂ ਆਪਣਾ ਕੰਮ ਕਰੋ ਤੇ ਮੈਂ ਇੱਕ ਗੱਲ ਕਹਿਣੀ ਚਾਹਣਾ ਕਿ ਆਪਾਂ ਸਾਰੇ ਨੇ ਅੰਕੜੇ ਦਿੱਤੇ ਟਾਈਮ ਰੂਲਿੰਗ ਪਾਰਟੀ ਨੂੰ ਵੱਧ ਮਿਲਣਾ ਕਿਉਂਕਿ ਤੁਹਾਡੇ ਮੈਂਬਰ ਵੱਧ ਆ ਤੇ ਇਹ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਸਾਡੇ ਵਾਲਿਆਂ ਨੂੰ ਕਿ ਭਾਈ ਇਹ ਤਾਰੀਫ ਕਰ ਰਹੇ ਤੁਹਾਡੀ ਮੁੱਖ ਮੰਤਰੀ ਦੀ ਸਰਕਾਰ ਦੀ ਤਾਰੀਫ ਕਰਨੀ ਹੁੰਦੀ ਹੈ ਲੇਕਿਨ ਲੋਕ ਹੜਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਮਾਰੇ ਗਏ ਨੁਕਸਾਨ ਹੋਇਆ ਲੇਕਿਨ ਮੈਂ ਇੱਕ ਗੱਲ ਕਹਿਣਾ ਕਿ ਗੋਇਲ ਸਾਹਿਬ ਦੇਖੋ ਬਾਜਵਾ ਸਾਹਿਬ ਨੇ ਕੀ ਕਿਹਾ ਕੀ ਨਹੀਂ ਕੀਤਾ ਕਿਹਾ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਲੇਕਿਨ ਇਹ ਤੋਂ ਬਤਾ ਕਾਫਲਾ ਲੁਟਾ ਕੇ ਹੋ ਇਹ ਤਾਂ ਦੱਸੋ ਕਿ ਹੜ ਆਏ ਕਿਵੇਂ 15 ਦਿਨ ਪਹਿਲਾਂ ਰੋਲਾ ਪਾਇਆ ਪੋਲਿਟਿਕਲ ਬੰਦਿਆ ਨੇ ਅਖਬਾਰਾਂ 'ਚ ਛਪੀਆਂ ਕਿ 15 ਦਿਨ ਬਾਅਦ ਜਿਸ ਹਿਸਾਬ ਨਾਲ ਤੁਸੀਂ ਪਾਣੀ ਦਾ ਰੋਕ ਰਹੇ ਹੋ ਡੈਮਾਂ ਨੂੰ ਭਰ ਰਹੇ ਹੋ ਇੱਕ ਦਿਨ ਛੱਡਨੇ ਪੈਣੇ ਆ ਉਹ ਡੈਮ ਕਾਦੇ ਲਈ ਹੁੰਦੇ ਆ ਡੈਮ ਬਣੇ ਕਾਦੇ ਲਈ ਡੈਮ ਬਣੇ ਕਿ ਲੋਕਾਂ ਨੂੰ ਹੜ੍ਹਾਂ ਦਾ ਨੁਕਸਾਨ ਨਾ ਹੋਵੇ ਉਹਦੇ ਬਾਈ-ਪ੍ਰੋਡਕਟ ਕੀ ਸੀ ਉਹਦਾ ਬਾਈ-ਪ੍ਰੋਡਕਟ ਨੰਬਰ 1 ਇਜ਼ ਇਰੀਗੇਸ਼ਨ ਦੂਜਾ ਇਜ਼ ਪ੍ਰੋਡਕਸ਼ਨ ਆਫ ਪਾਵਰ ਲੇਕਿਨ ਚਾਹੇ ਤੁਹਾਡੀ ਬੇਬਸੀ ਸੀ ਬੀਬੀਐਮਪੀ ਦੇ ਕੇ ਚਾਹੇ ਤੁਹਾਡੇ ਮਹਿਕਮੇ ਨੇ ਕੇਸ ਪ੍ਰੀ ਨਹੀਂ ਕੀਤਾ ਲੇਕਿਨ ਇਹ ਤਾਂ ਗਲਤ ਕਰਨੀ ਪਊਗੀ ਠੀਕ ਹੈ ਜਿਹੜਾ ਰਾਜਾ ਹੁੰਦਾ 92 95 ਸੀਟਾ ਨੇ ਮੁੱਖ ਮੰਤਰੀ ਨੇ ਇਹਨਾਂ ਦਾ ਫੈਸਲਾ ਸਾਨੂੰ ਪਰਵਾਹ ਨਹੀਂ ਆ ਪੰਜਾਬ ਨੂੰ ਪਰਵਾਹ ਨਹੀਂ ਜੋ ਕਹਿਣਗੇ ਹੋਊਗਾ ਬਟ ਐਟ ਦੀ ਸੇਮ ਟਾਈਮ ਦੇਖੋ ਮੁਜਰਮ ਵੀ ਤੁਸੀਂ ਤੇ ਦਰੋਗਾ ਵੀ ਵਿੱਚ ਤੁਸੀਂ ਤੇ ਜੱਜ ਵੀ ਤੁਸੀਂ ਫੈਸਲਾ ਵੀ ਦਿੱਤਾ ਵੀ ਕ੍ਰਿਸ਼ਨ ਕੁਮਾਰ ਵੀ ਬਰੀ ਠੀਕ ਹੀ ਤਾਂ ਕੰਮ ਤੇ ਕੋਈ ਸਾਡਾ ਵੀ ਕਸੂਰ ਨਹੀਂ ਫਿਰ ਕਸੂਰ ਸਾਡਾ ਜਾਂ ਮਰਨ ਵਾਲਿਆਂ ਦਾ ਉਹ ਰੇ ਵੀ ਅਪਰੀਸ਼ੀਏਟ ਕੀਤਾ ਕਿ ਡੀਸੀ ਨੇ ਬੜਾ ਕੰਮ ਕੀਤਾ ਬੋਤਲਾਂ ਵੰਡੀਆਂ ਪਾਣੀ ਦੀਆਂ ਇਸ ਦੇਸ ਦੀ ਜੌਬ ਆਫ ਦੀ ਪੀਸੀ ਉਹਦੇ ਥੱਲੇ ਕਿੰਨੇ ਬੰਦੇ ਇੱਕ ਜ਼ਿਲ੍ਹੇ 'ਚ ਹੁੰਦੇ ਆ ਮਰਸਰਰਗੇ 'ਚ ਦੀ ਮੰਡ ਡਸਨ ਵਰਕ ਥਿਸ ਸਿਸਟਮ ਵਰਕਸ ਸਿਸਟਮ ਹੈਸ ਕੋਲਾਪਸਡ ਵੀ ਆਰ ਅਪਰੀਸ਼ੀਏਟਿੰਗ ਦੈਟ ਔਰ ਮੁੱਖ ਮੰਤਰੀ ਸਾਹਿਬ ਮੈਂ ਇੱਕ ਹੋਰ ਗੱਲ ਕਰਨ ਜਾਊਗਾ ਕਿ ਇੱਕ ਬਦਕਿਸਮਤੀ ਸਾਡੇ ਵੇਲੇ ਵੀ ਸੀ ਜੀ ਨੂੰ ਡਸ ਕਰੋ ਜੀ ਸਾਹ ਤੁਹਾਡੇ ਨੂੰ ਤੁਹਾਡੇ ਥਰੂ ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹਣਾ ਅੱਜ ਕਲ ਕਪੂਰਥਲੇ ਮੈਂ ਗਿਆ ਤੇ ਉੱਥੇ ਥਾਣੇਦਾਰ ਬਧਾਈਆਂ ਦੇ ਰਕੇ ਦੀਆਂ ਬੋਰਡ ਲੱਗਾ ਉਹਦੀ ਫੋਟੋ ਇਹ ਇਹ ਸਿਸਟਮ ਖਤਮ ਕਰੀਏ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਐਡਮਿਨਿਸਟ੍ਰੇਸ਼ਨ ਕਰੇ ਪੋਲੀਟੀਕਲ ਬੰਦੇ ਪੋਲੀਟੀਕਲ ਗੱਲ ਕਰਨ ਤੇ ਜਨਤਾ ਦੀ ਗੱਲ ਅਸੀਂ ਰੱਖੀਏ ਜਿਹੜੀ ਗਲਤ ਗੱਲ ਹੈ ਉਹਨੂੰ ਦਰਕਾਰ ਦਿਓ ਜਿਹੜੀ ਚੰਗੀ ਹੈ ਉਹਨੂੰ ਮੰਨ ਲਓ ਪਰ ਸੌਦਾ ਤਾਂ ਇਹ ਹੀ ਹੈ ਨਾ ਜੀ ਡੈਮ ਬਣੇ ਫੜਾ ਨੂੰ ਰੋਕਣ ਲਈ ਤੇ ਕਦੋਂ ਰੋਕਣੇ ਸੀ ਅਦੋਂ ਡੈਮ ਦੇ ਫੱਟੇ ਸਾਨੂੰ ਪੂਰਾ ਪਹਿਲਾਂ ਤਾਂ ਡੈਮ ਨਹੀਂ ਭਰਨਾ ਚਾਹੀਦਾ ਆਈਐਮਡੀ ਨੂੰ ਸਾਡੇ ਬੰਦਿਆਂ ਨੇ ਵੀ ਕ੍ਰਿਟਿਸਾਈਜ਼ ਕੀਤਾ ਵਾਈ ਡੂ ਵੀ ਰਿਲਾਇ ਐਂਡ ਵਨ ਏਜੰਸੀ ਥੇਰ ਆਰ ਇੰਟਰਨੈਸ਼ਨਲ ਏਜੰਸੀਜ਼ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਕੰਸਲਟ ਕਰਦੇ ਉਹਨਾਂ ਨੂੰ ਵਿੱਚ ਕਿਉਂ ਨਹੀਂ ਲੈਂਦੇ ਜੇ ਡਿਫਰੈਂਸ ਆ ਤੇ ਸਾਰਾ ਆਪਾਂ ਕਰੈਕਸ਼ਨ ਕਰੀਏ ਉੱਤੇ ਚਰਚਾ ਕਰੀਏ ਤੁਹਾਡੀ ਕਮੇਟੀ ਦੀ ਤਾਂ ਮੀਟਿੰਗ ਹੀ ਨਹੀਂ ਹੋਈ ਜਿਹੜੀ ਆ ਆ ਮੈਦਰੀ ਡਿਪਾਰਟਮੈਂਟ ਦੀ ਹੁੰਦੀ ਆ ਨਹੀਂ ਹੋਈ ਸਭ ਨਹੀਂ ਹੋ ਪੁੱਛ ਲਿਓ ਵਿੱਚ ਨਹੀਂ ਨਹੀਂ ਬਾਜਵਾ ਸਾਹਿਬ ਤੁਸੀਂ ਮੈਨੂੰ ਫਸਾ ਦੇਣਾ ਹੋੜਾ ਸੁਣ ਰੇ ਫਿਰ ਪੈ ਜਾਣਾ ਮੈਨਾਂ ਨੂੰ ਸਾਰਿਆਂ ਨੂੰ ਅੱਛਾ ਗੱਲ ਹੈ ਗੱਲ ਆ ਗੱਲਾਂ ਤਾਂ ਕਰੀਏ ਕਿ ਹੋੜਾ ਕਿਚ ਦੇਖੋ 5-10 ਮਿੰਟ ਮੈਨੂੰ ਦੇ ਦਿਓ ਕੋਈ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਕਰੂੰ ਮੈਂ ਤਾਂ ਤੁਹਾਡੀ ਪਾਰਟੀ ਦੇ ਲੈਣੇ ਆ ਜੀ ਉਹ ਤੁਸੀਂ ਦੇਖ ਲਓ ਮੈਂ ਤੁਹਾਡੇ ਵੀ ਲੈਣੇ ਸੀ ਚੱਲਿਆ ਗੱਲ ਹੜ ਆ ਗਈ ਮਨ ਲੜ ਆ ਗਈ ਹੜ ਆਉਣ ਤੇ ਸਾਡੀ ਸਰਕਾਰ ਨੇ ਤੇ ਮੰਤਰੀ ਜੀ ਨੇ ਤੇ ਕ੍ਰਿਸ਼ਨ ਕੁਮਾਰ ਨੇ ਕੀਤਾ ਕਿ ਕਿ ਤੁਸੀਂ ਸੁਜੈਸਟ ਕੀਤਾ ਕਿ ਤੁਸੀਂ ਤਾਂ ਕਿਰਪਾ ਕਰੋ ਉਹ ਪਿੱਛੇ ਵਾਲੇ ਨੂੰ ਕਹਿ ਰਹੇ ਗੱਲ ਆ ਕਿ ਉਸੇ ਵੇਲੇ ਚੰਗੇ ਮਾਹਰ ਜਿਹੜੇ ਸਾਡੇ ਪੰਜਾਬ ਦੇ ਆ ਜਦੋਂ ਹੜ ਆਈ ਸੀ ਪੰਜਾਬ ਡੁੱਬ ਰਿਹਾ ਸੀ ਸਾਨੂੰ ਚਾਹੀਦਾ ਸੀ ਮੈਂ ਪਿਆਰ ਵੀ ਦਿੱਤਾ ਕਿ ਭਾਈ ਇੱਕ ਕਮੇਟੀ ਦਾ ਗਠਨ ਕਰੋ ਜਿਹੜੀ ਅਸੈਸ ਕਰੇਗੀ ਲਾਸ ਕਿੱਥੇ ਤੇ ਹੀ ਹੋ ਰਿਹਾ ਉਹਨਾਂ ਨੂੰ ਹੈਲੀਕਾਪਟਰ ਦਿਓ ਉਹਨਾਂ ਨੂੰ ਜੋ ਵੀ ਸਾਧਨ ਜਟਾਉਣਾ ਜਟਾਓ ਸਪੋਰਟ ਕਰੋ ਉਹ 10 ਦਿਨਾਂ ਅਜ 15 ਦਿਨਾਂ ਚ ਰਿਪੋਰਟ ਕਰਨ ਕਿ ਫਲੱਡ ਕਿਵੇਂ ਆਇਆ ਕਿਵੇਂ ਨਹੀਂ ਆਇਆ ਫਸ ਦੇਖ ਲਾਂਗੇ ਨੁਕਸਾਨ ਕਿੱਥੇ ਕਿੱਥੇ ਤਈ ਆਪਾਂ ਖਾਲੀ ਇੱਥੇ ਨਹੀਂ ਸੈਟਲਾਈਟ ਮੈਪਿੰਗ ਕਰਕੇ ਦੇਖੀਏ ਹੋਰ بڑے ਸਾਧਨ ਨੇ ਅੱਜ ਕੱਲ ਇਹਨਾਂ ਨਾਲ ਅਸੈਸ ਕਰੀਏ ਕਿ ਪੰਜਾਬ ਦਾ ਨੁਕਸਾਨ ਕਿੱਥੇ ਕਿੱਥੇ ਕਿਵੇਂ ਕਿਵੇਂ ਕਿੰਨੇ ਕਿੰਨੇ ਫੁੱਟ ਕਿੰਨੇ ਫੁੱਟ ਕੀ ਸਾਰਾ ਕੁਝ ਹੋ ਗਿਆ ਹਾਲੇ ਵੀ ਦੇਰ ਨਹੀਂ ਉਹ ਕਮੇਟੀ ਬਣਾਓ ਐਂਡ ਲੈਟ ਅਸ हायर ਇੰਟਰਨੈਸ਼ਨਲ ਅਗਰ ਨੈਸ਼ਨਲੀ ਸਾਡੇ ਕੋ ਕੋਈ ਕੰਸਲਟੈਂਟ ਨਹੀਂ ਜਿਹੜਾ ਸਾਡੇ ਆਉਣ ਵਾਲੇ ਸਮੇਂ ਚ ਫਲੱਡ ਪ੍ਰੋਟੈਕਸ਼ਨ ਦੀ ਗੱਲ ਕਰ ਸਕੇ ਤਾਂ ਇੰਟਰਨੈਸ਼ਨਲ ਲਾਈਏ ਲੋਨ ਐਜ ਔਰ ਇਹਦਾ ਖਰਚਾ ਪੰਜਾਬ ਕੱਲਾ ਕਿਉਂ ਕਰੇ ਵਾਟ ਇਜ਼ ਦੀ ਵਾਟਰ ਰਿਸੋਰਸ ਮਿਨਿਸਟਰੀ ਆਫ ਇੰਡੀਆ ਥੇਰਫੋਰ ਹਰਿਆਣੇ ਨੂੰ ਦੇਵੇ ਸਾਨੂੰ ਕਟ ਲਾਵੇ ਕਿਸੇ ਨੂੰ ਦੇ ਬਲਕਿ ਉਹਨਾਂ ਨੂੰ ਖੁਦ ਕਰਨਾ ਚਾਹੀਦਾ ਇਟ ਇਜ਼ ਇਨਟ੍ਰਸਟ ਆਫ ਦੀ ਨੇਸ਼ਨ ਹੁਣ ਗੱਲ ਇਹ ਹੈ ਕਿ ਵੀ ਪਾਕਿਸਤਾਨ ਅਸੀਂ ਪਹਿਲਾ ਦੋਆਬਾ ਡੋਬਿਆ ਇੰਤਜ਼ਾਰ ਕੀਤਾ ਕਿ ਹੋਰ ਹੜਾ ਲੰਦੇ ਹੋ ਫਿਰ ਅਸੀਂ ਫਿਰੋਜ਼ਪੁਰ ਤੇ ਫਿਰ ਉਹਦੇ ਬਾਅਦ ਪਾਕਿਸਤਾਨ ਡੁੱਬਣਾ ਗੱਲ ਇਹ ਨਹੀਂ ਜਦੋਂ ਇਹ ਇਹਦੇ ਤੇ 80 ਤੇ ਸੱਧਿਆ ਗਿਆ ਲੇਕਿਨ 2 ਘੰਟੇ ਦਾ ਸਮਾਂ ਮੈਨੂੰ ਕੱਲੇ ਨੂੰ ਸ਼ਹੀਦ ਆਜਤ ਸੀ ਦਿਉਤਾ ਆਪਾਂ ਕਰ ਲਾ ਵੀ ਕਿਤੇ ਇਹ ਵੀ ਨਹੀਂ ਸਰ ਜੇ ਅੱਜ ਨਹੀਂ ਕਰਨਾ ਡੁੱਬੇ ਤੇ ਨਹੀਂ ਕਰਨਾ ਤਾਂ ਫਿਰ ਇਹ ਤਾਂ ਪੁੱਲਿਆ ਨਾ ਅਸੀਂ 19 ਦਾ ਹੜ ਪੁੱਲ ਗਏ ਆਪਾਂ ਵੱਖਰੀ ਮੀਟਿੰਗ ਕਰਾਂਗੇ ਅਸੀਂ 19 ਦਾ ਹੜ ਪੁੱਲ ਗਏ ਉਹ ਤੋਂ ਕੀ ਸਿੱਖਿਆ ਲਈ ਨਹੀਂ ਨਹੀਂ ਅਸੀਂ 23 ਦਾ ਹੜ ਪੁੱਲ ਗਏ ਇਹ ਤੇ ਸਰਕਾਰ ਤੁਹਾਡੀ ਨਹੀਂ ਸੀ। ਅੱਛਾ ਇੱਕ ਮਿੰਟ ਜੀ। 25 ਦਾ ਪੁੱਲ ਗਿਆ। 25 ਦਾ ਪੁੱਲ ਜਾਣਾ ਹੁਣ। ਥੋੜਾ ਜਨਾ ਮਨਪ੍ਰੀਤ ਸਿੰਘ ਯਾਰੀ ਹੋ ਗਈ ਜੀ ਗੱਲ। ਹੋ ਗਈ। ਮਨਪ੍ਰੀਤ ਜੀ। ਮਨਪ੍ਰੀਤ ਜੀ। ਅ ਲੈਡ ਰਾਣਾ ਜੀ। ਸੋ ਦੇਖੋ ਜੀ ਹੜ ਆ ਗਿਆ। ਨੁਕਸਾਨ ਹੋ ਗਿਆ। ਦੋ-ਤਿੰਨ ਮਹੀਨੇ ਨੂੰ ਗੱਲ ਪੁਰਾਣੀ ਹੋ ਜਾਣੀ ਹੈ। ਠੀਕ ਹੈ ਨਾ ਜੀ? ਲੇਕਿਨ ਆਪਾਂ ਇਹਦਾ ਪਰਮਾਨੈਂਟ ਹੱਲਤੀ ਗੱਲ ਕਰੀਏ। ਯਾਰ ਉਹ ਡੈਮਾਂ ਤੋਂ ਪਾਣੀ ਆਉਂਦਾ ਉਥੇ ਚੈਨਲ ਜੁਣੀਆ ਕੋਈ ਇਰੀਗੇਸ਼ਨ ਦੀ ਤੇ ਕੋਈ ਪਾਵਰ ਦੇ ਟਰਬਾਈਨ ਨੂੰ ਆ ਰਹੀ ਆ ਕੀ ਅਸੀਂ ਕੋਈ ਇਦਾਂ ਦੀ ਗੱਲ ਨਹੀਂ ਕਰ ਸਕਦੇ ਕਿ ਇਹਨਾਂ ਨੂੰ ਉਥੇ ਡੈਮ ਦੇ ਵਿੱਚ ਮੈਂ ਕਹਾਂ ਜੀ ਇੰਨੀ ਫੋਰਸ ਨਾ ਅਸੀਂ ਰੀਚਾਰਜਿੰਗ ਫੋਰਸ ਨਾ ਵੀ ਹੁੰਦੀ ਹੈ ਧਰਤੀ ਦੀ ਪਾਵਰ ਲੱਗਦੀ ਆ ਉਥੇ ਡੈਮ ਦੀ ਜੜ੍ਹ 'ਚ ਤਾਂ ਨਹੀਂ ਅਸੀਂ ਕਰ ਸਕਦੇ ਬਟ ਮੈਨੂੰ ਪੂਰਾ ਯਕੀਨ ਆ ਮੈਨੂੰ ਪੂਰਾ ਯਕੀਨ ਆ ਕਿ ਇੰਟਰਨੈਸ਼ਨਲੀ ਇਸ ਗੱਲ ਦਾ ਹੱਲ ਲੱਭ ਸਕਦਾ ਉਸ ਫਾਰਮੂਲ ਨੂੰ ਯੂਜ਼ ਕਰਕੇ 10 ਕਿਲੋਮੀਟਰ ਤੇ 50 ਤੇ 15 ਤੇ ਜਿੱਥੇ ਡੈਮ ਵੀ ਬਚ ਜਵੇ ਤੇ ਰੀਚਾਰਜਿੰਗ ਵੀ ਹੋਵੇ ਤੇ ਜਨਾਬ ਤੁਸੀਂ ਸੇਮ ਸਾਹ ਵਲ ਦੇਖ ਰਹੇ ਮੈਂ ਤੁਹਾਨੂੰ ਐਡਰੈਸ ਕਰ ਰਿਹਾ ਸਰ ਮੈਂ ਤੁਹਾਡੇ ਨਾਲ ਵੇਖ ਰਿਹਾ ਜੀ ਠੀਕ ਹੈ ਤੋ ਤੁਹਾਨੂੰ ਤੁਹਾਨੂੰ ਇੱਕ ਆਖੋਦ ਰੱਖ ਕੇ ਅੱਛਾ ਸਰ ਸਰ ਗੱਲ ਇਹ ਹੈ ਆ ਕਿ ਕੰਮ ਤਾਂ ਬੜੇ ਕਰਨ ਵਾਲਿਆ ਔਰ ਸਮੱਸਿਆ ਵੀ ਬੜੀਆਂ ਤੇ ਹੱਲ ਵੀ ਬੜੇ ਸੌਖੇ ਆ ਅੱਜ ਪੰਜਾਬ ਮੰਤਰੀ ਜੀ ਨੇ ਖੁਦ ਮੰਨਿਆ ਕਿ 76% ਪਾਣੀ ਯੂਟਿਲਾਈਜ਼ ਕਰੇਗਾ ਉਹਨਾਂ ਦੇ ਸਮੇਂ 'ਚ ਠੀਕ ਹੈ ਨਾ ਜੀ ਤੇ 24 ਤੱਕ ਫੇਰ ਵੀ ਨਹੀਂ ਕੀਤਾ ਉਹਦਾ ਕੀ ਹੱਲ ਹੈ ਉਹਦਾ ਕਿਵੇਂ ਕਰੋਗੇ ਨਹੀਂ ਰੁਪਈਆ ਇੱਕ ਮੰਤਰੀ ਜੀ ਦੇਖੋ ਤੁਸੀਂ ਤਾਂ ਵਿਭਾਗ ਦੇ ਮਾਲਕ ਹੋ ਤੁਸੀਂ ਸਿਰਫ ਸੁਣਨਾ ਬੋਲਣਾ ਸੀ ਆ ਚੰਗੀ ਗੱਲ ਕਰਾਂਗੇ ਲੜ ਬੰਨ ਲਿਓ ਨਹੀਂ ਇੱਥੇ ਡਸਟਬਿਨ 'ਚ ਪਾ ਦਿਓ ਤੁਸੀਂ ਤਾਂ ਵੈਸੇ ਵਕੀਲ ਚੰਗੇ ਹੋ ਲੇਕਿਨ ਵੇ ਚਲੋ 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 ਉਧਰ ਵੀ ਕਰ ਦਿਨਾ ਤੁਹਾਡੀ ਕਰ ਦਿਨਾ ਸਪੀਕਰ ਸਾਹਿਬ ਕੋਈ ਵੀ ਬਾਣਯੋਗ ਮੈਂਬਰ ਸਪੀਕਰ ਨੂੰ ਇਹ ਨਹੀਂ ਦੱਸੇਗਾ ਕਿ ਕਿਹਨੂੰ ਕੀ ਕਰਨਾ ਪਲੀਜ਼ ਸਪੀਕਰ ਸਾਹਿਬ ਤੁਸੀਂ ਆਪਣਾ ਕੰਮ ਕਰੋ ਸਪੀਕਰ ਸਾਹਿਬ ਤੁਹਾਡੇ رائے ਮੈਂ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਜੀ ਕਿ 76% ਪਾਣੀ ਯੂਟਲਾਈਜ਼ ਕਹਿ ਰਹੇ ਆ ਕਿਤਾਬਾਂ ਚ ਹੋਏਗਾ ਲੇਕਿਨ ਹਾਊ ਡੂ ਵੀ ਯੂਟਲਾਈਜ਼ ਇਟ 100% ਉੱਥੇ ਦਿਮਾਗ ਲਾਓ ਸਿਚੁਏਸ਼ਨ ਮੈਂਦਨਾ ਕਰੋ ਤੁਸੀਂ ਦੇਖੋ ਜਦੋਂ ਅਸੀਂ ਕਣਕ ਬੀਜ ਲਈਦੀ ਤੇ ਦੋਨ ਤਿੰਨਾਂ ਪਾਣੀਆਂ 'ਚ ਕਣਕ ਫੱਕ ਜਾਂਦੀ ਹੈ ਤਾਂ ਜੂਨ ਜੂਨ ਤਾਈ ਪਾਣੀ ਦੀ ਲੋੜ ਨਹੀਂ ਕਿਉਂ ਲੋੜ ਨਹੀਂ ਕਿਉਂਕਿ ਅਸੀਂ ਜਿਹੜੀ ਕਾਟਰ ਨੇ ਤਾਂ ਪੱਟੀ ਦਿੱਤੀ ਖਤਮ ਕਰ ਦਿੱਤੀ ਉਹਦੇ ਨਾਲ ਸਾਡੀ ਤਵੱਜਹ ਨਹੀਂ ਐਗਰੀਕਲਚਰ ਮਿਨਿਸਟਰ ਸਾਹਿਬ ਬੈਠੇ ਉਹਨੂੰ ਕੋ ਤਵੱਜਹ ਕਰਨ ਤੇ ਇਹਦਾ ਆਲਟਰਨੇਟਿਵ ਕੀ ਆ ਤੁਸੀਂ ਕਹੋਗੇ ਮੱਕੀ ਰਾਣੇ ਨੇ ਬਜਾਉਣੀ ਆ ਰਾਣਾ ਫੇਰ ਕਹਿੰਦਾ ਇਹ ਜ਼ਿਮੀਂਦਾਰ ਦੀ ਆਮਦਨ ਵਧਾਉਣੀ ਆ ਤਾਂ ਕਣਕ ਦੀ ਜਗ੍ਹਾ ਮੱਕੀ ਬਜਾਓ ਔਰ ਇਹ ਜਿਹੜਾ ਨਹਿਰੀ ਪਾਣੀ ਆ ਹਨ ਤੁਹਾਡੇ ਥਰੂ ਕਹਿਣ ਲੱਗਾ ਮੰਤਰੀ ਜੀ ਰਵੀਰ ਮਨਪੋਣਾ ਦੇ ਤੂੰ ਜੀ ਜੀ ਇਸ ਗੱਲ ਤੇ ਗੌਰ ਕਰਿਓ ਥੈਂਕ ਯੂ ਬੈਂਤੀਆ ਚੰਗੀ ਲੱਗੇ ਮੰਨ ਲਓ ਥੈਂਕ ਯੂ ਨਹੀਂ ਤਾਂ ਸੱਚ ਤ ਤ ਸਮਝ ਪਏ ਅੱਛਾ ਮੈਂ ਸੀਐਮ ਸਾਹਿਬ ਇੱਕ ਗੱਲ ਕਰਨੀ ਚਾਹੁੰਦਾ ਦੇਖੋ ਪੰਜਾਬ ਜਿਹੜਾ ਨਾ ਸੀਐਮ ਸਾਹਿਬ ਬੜੇ ਤੁਹਾਡੇ ਦੇ ਮਿਹਰਬਾਨਾ ਮਿਲ ਕੇ ਕਰ ਲਿਓ ਹੁਣ ਦੂਜਾ ਵੀ ਬੋਲ ਲੈਂਦੀ ਆਪਾਂ ਕੁਝ ਗੱਲਾਂ ਪਬਲਿਕਲੀ ਕਰਨੀਆਂ ਵਾਲੀਆਂ ਹੁੰਦੀਆਂ ਮੈਂ ਕਦੇ ਕਦੇ ਸੀਐਮ ਸਾਹਿਬ ਨੂੰ ਇਨ ਪਰਸਨ ਕੱਲ ਹੋ ਕੇ ਨਹੀਂ ਮਿਲਿਆ ਤੇ ਮੇਰੇ ਲੋ ਸੀਐਮ ਸਾਰੇ ਦੇ ਆ ਜੀ ਉਹ ਇੰਦਰ ਇੰਦਰ ਦਾਸੀਆਂ ਫੇ ਮੇਰਾ ਨਹੀਂ ਮੇਰਾ ਮੇਰਾ ਵੀ ਸੀਐਮ ਹੈ ਕੱਲ ਮਿਲਦਾ ਇੰਦਰ ਅੱਛਾ ਗੱਲਾਂ ਜੀ ਕਿ ਸੀਐਮ ਸਾਹਿਬ ਲੋਕ ਦੁੱਖਛੇ ਨੇ ਉਹਨੇ ਦੇਖੋ ਭੁੱਲਣਾ ਨਹੀਂ ਆ ਆਪਾਂ ਵਿੰਡੋ ਡਰੈਸਿੰਗ ਕੁ ਮਾੜੀ ਨਹੀਂ ਕੀਤੀ ਬਹੁਤ ਅੱਛੀ ਕੀਤੀ ਬਹੁਤ ਵਧੀਆ ਬੋਲੇ ਸਾਰੇ ਜਣੇ ਆਮ ਆਦਮੀ ਪਾਰਟੀ ਵਾਲੇ ਡਿਫੈਂਡ ਕੀਤਾ ਸਰਕਾਰ ਨੂੰ ਬਣਦਾ ਵੀ ਆ ਲੇਕਿਨ ਮੈਂ ਕੱਲ ਸਮਝਦਾ ਕਿ ਕਵਰ ਖੁੱਦ ਚੁੱਕੀ ਆ ਵਾਹਿਗੁਰੂ ਸੱਚ ਖੁੱਤ ਚੁੱਕੀ ਆ ਉਹਦੇ ਚ ਚਾਹੇ ਕ੍ਰਿਸ਼ਨ ਕੁਮਾਰ ਤੇ ਮੰਤਰੀ ਜੀ ਨੂੰ ਪਾ ਦਿਓ ਚਾਹੇ ਆਮ ਆਮੀ ਪਾਰਟੀ ਨੂੰ ਪਾ ਦਿਓ ਮਰਜ਼ੀ ਤੁਹਾਡੀ ਜਾਇ ਹੈ